ਪੰਜਾਬ ਦੇ ਵਿੱਚ ਆਉਂਦੇ ਕੁਝ ਦਿਨਾਂ ਦੌਰਾਨ ਲੂ ਤੋਂ ਥੋੜ੍ਹੀ ਰਾਹਤ ਮਿਲ ਸਕਦੀ ਹੈ। ਪੰਜਾਬ ਖੇਤੀਬਾੜੀ ਯੂਨੀਵਰਸਿਟੀ ਦੇ ਮੌਸਮ ਵਿਭਾਗ ਦੇ ਮੁਖੀ ਡਾਕਟਰ ਪਨਵੀਤ ਕੌਰ ਕਿੰਗਰਾ ਨੇ ਦੱਸਿਆ ਕਿ ਅਸੀਂ ਪਿਛਲੇ ਕਾਫੀ ਦਿਨਾਂ ਤੋਂ ਰੀਜਨ ਦੇ ਵਿੱਚ ਹੀਟ ਵੇਵ ਕੰਡੀਸ਼ਨ ਦੇਖ ਰਹੇ ਹਾਂ। ਪਿਛਲੇ ਪੰਦਰਾਂ ਮਈ ਤੋਂ ਲਗਾਤਾਰ ਡੇ ਟਾਈਮ ਟੈਂਪਰੇਚਰ ਚਾਲੀ ਡਿਗਰੀ ਸੈਲਸੀਅਸ ਤੋਂ ਉੱਪਰ ਚੱਲ ਰਿਹਾ ਹੈ। ਇਸੇ ਤਰ੍ਹਾਂ ਕੱਲ੍ਹ ਦਾ ਡੇ ਟਾਈਮ ਟੈਂਪਰੇਚਰ ਚੁਤਾਲੀ ਡਿਗਰੀ ਸੈਲਸੀਅਸ ਰਿਕਾਰਡ ਕੀਤਾ ਗਿਆ ਸੀ, ਜਦੋਂ ਕਿ ਕੱਲ੍ਹ ਦਾ ਨਾਰਮਲ ਡੇ ਟਾਈਮ ਟੈਂਪਰੇਚਰ ਚਾਲੀ ਡਿਗਰੀ ਸੈਲਸੀਅਸ ਸੀ, ਜੋ ਲਗਾਤਾਰ ਤਿੰਨ ਪੁਆਇੰਟ ਛੇ ਡਿਗਰੀ ਸੈਲਸੀਅਸ ਨਾਰਮਲ ਤੋਂ ਉੱਪਰ ਰਿਕਾਰਡ ਕੀਤਾ ਗਿਆ। ਇਸੀ ਲੜੀ ਤਹਿਤ ਅੱਜ ਦਾ ਮਿਨੀ ਟੈਂਪਰੇਚਰ ਚੌਵੀ ਪੁਆਇੰਟ ਛੇ ਡਿਗਰੀ ਸੈਲਸੀਅਸ ਰਿਕਾਰਡ ਕੀਤਾ ਗਿਆ, ਜੋ ਕਿ ਅੱਜ ਦਾ ਨਾਰਮਲ ਮਿਨੀ ਟੈਂਪਰੇਚਰ ਚੌਵੀ ਪੁਆਇੰਟ ਚਾਰ ਡਿਗਰੀ ਸੈਲਸੀਅਸ ਹੈ, ਜਿਹੜਾ ਰਾਤ ਦੇ ਸਧਾਰਨ ਤਾਪਮਾਨ ਦੇ ਨੇੜੇ ਤੇੜੇ ਰਿਕਾਰਡ ਕੀਤਾ ਗਿਆ।
ਜੀ, ਅਸੀਂ ਪਿਛਲੇ ਕਾਫੀ ਦਿਨਾਂ ਤੋਂ ਦੇਖ ਰਹੇ ਹਾਂ ਕਿ ਰੀਜਨ ਦੇ ਵਿੱਚ ਜਿਹੜੀਆਂ ਹੀਟ ਵੇਵ ਕੰਡੀਸ਼ਨਸ ਬਣੀਆਂ ਹੋਈਆਂ ਨੇ, ਪੰਦਰਾਂ ਮਈ ਤੋਂ ਲਗਾਤਾਰ ਜਿਹੜਾ ਡੇ ਟਾਈਮ ਟੈਂਪਰੇਚਰ ਚਾਲੀ ਡਿਗਰੀ ਸੈਂਟੀਗ੍ਰੇਡ ਤੋਂ ਉੱਪਰ ਚੱਲ ਰਿਹਾ। ਇਸੇ ਤਰ੍ਹਾਂ ਕੱਲ੍ਹ ਦਾ ਡੇ ਟਾਈਮ ਟੈਂਪਰੇਚਰ ਵੀ ਤਰਤਾਲੀ ਪੁਆਇੰਟ ਛੇ ਡਿਗਰੀ ਸੈਂਟੀਗ੍ਰੇਡ ਰਿਕਾਰਡ ਕੀਤਾ ਗਿਆ, ਜਦੋਂ ਕਿ ਕੱਲ੍ਹ ਦਾ ਨਾਰਮਲ ਡੇ ਟਾਈਮ ਟੈਂਪਰੇਚਰ ਚਾਲੀ ਡਿਗਰੀ ਸੈਂਟੀਗ੍ਰੇਡ ਸੀ। ਸੋ ਇਹ ਲਗਭਗ ਤਿੰਨ ਪੁਆਇੰਟ ਛੇ ਡਿਗਰੀ ਸੈਂਟੀਗ੍ਰੇਡ ਨਾਰਮਲ ਤੋਂ ਉੱਪਰ ਰਿਕਾਰਡ ਕੀਤਾ ਗਿਆ। ਇਸੇ ਤਰ੍ਹਾਂ ਅੱਜ ਦਾ ਮਿਨੀਮਮ ਟੈਂਪਰੇਚਰ ਚੌਵੀ ਪੁਆਇੰਟ ਛੇ ਡਿਗਰੀ ਸੈਂਟੀਗ੍ਰੇਡ ਰਿਕਾਰਡ ਕੀਤਾ ਗਿਆ, ਜਦੋਂ ਕਿ ਅੱਜ ਦਾ ਨਾਰਮਲ ਮਿਨੀਮਮ ਟੈਂਪਰੇਚਰ ਚੌਵੀ ਪੁਆਇੰਟ ਚਾਰ ਡਿਗਰੀ ਸੈਂਟੀਗ੍ਰੇਡ ਹੈ। ਸੋ ਇਹ near normal night time temperature record ਕੀਤਾ ਗਿਆ, ਬਟ ਡੇ ਟਾਈਮ ਟੈਂਪਰੇਚਰ ਕੱਲ੍ਹ ਦਾ ਤਿੰਨ ਪੁਆਇੰਟ ਛੇ ਡਿਗਰੀ ਸੈਂਟੀਗ੍ਰੇਡ ਨਾਰਮਲ ਤੋਂ ਉੱਪਰ ਰਿਕਾਰਡ ਕੀਤਾ ਗਿਆ। ਸੋ ਜਿਹੜੀਆਂ ਹੀਟ ਵੇਵ ਕੰਡੀਸ਼ਨਸ ਪ੍ਰੀਵੇਲ ਕਰ ਰਹੀਆਂ ਨੇ ਔਰ ਆਉਣ ਵਾਲੇ ਦਿਨਾਂ ਵਿੱਚ ਵੀ ਫਿਲਹਾਲ ਹੀਟ ਵੇਵ ਕੰਡੀਸ਼ਨਸ ਬਣੇ ਰਹਿਣ ਦੀ ਪ੍ਰੈਡਿਕਸ਼ਨ ਹੈ। ਇਹਦੇ ਵਾਸਤੇ ਆਈਐਮਡੀ ਵੱਲੋਂ ਕੱਲ੍ਹ ਤੱਕ ਜਿਹੜਾ ਰੈੱਡ ਅਲਰਟ ਜਾਰੀ ਕੀਤਾ ਗਿਆ ਹੈ, ਤੀਹ ਤਰੀਕ ਨੂੰ ਔਰੇਂਜ ਅਲਰਟ ਔਰ ਉਹਦੇ ਤੋਂ ਬਾਅਦ ਯੈਲੋ ਅਲਰਟ ਜਾਰੀ ਕੀਤਾ ਗਿਆ। ਸੋ ਜਿਹੜਾ ਉਨੱਤੀ ਤਰੀਕ ਤੱਕ ਸਵੀਅਰ ਹੀਟ ਵੇਵ ਕੰਡੀਸ਼ਨਸ ਦੀ ਪ੍ਰੈਡਿਕਸ਼ਨ ਹੈ, ਉਹਦੇ ਤੋਂ ਬਾਅਦ ਥੋੜ੍ਹਾ ਜਿਹਾ ਰਿਲੀਫ ਐਕਸਪੈਕਟ ਕਰ ਰਹੇ ਹਾਂ। ਉਹਦੇ ਕਰਕੇ ਜਿਹੜਾ ਤੀਹ ਤਰੀਕ ਨੂੰ ਔਰੇਂਜ ਅਲਰਟ ਔਰ ਉਹਦੇ ਤੋਂ ਬਾਅਦ ਯੈਲੋ ਅਲਰਟ ਆਈਐਮਡੀ ਵੱਲੋਂ ਜਾਰੀ ਕੀਤਾ ਗਿਆ।
ਜਿਹੜੀ ਰਿਲੀਫ ਤੁਸੀਂ ਕਰ ਰਹੇ ਹੋ ਗੱਲ, ਕਿੰਨੇ ਦਿਨ ਤੱਕ ਰਿਲੀਫ ਰਹੇਗੀ ਇਹ?
ਫਿਲਹਾਲ ਚਾਰ ਪੰਜ ਦਿਨਾਂ ਦੀ ਜੋ ਸਾਡੇ ਕੋਲ ਇਨਫੋਰਮੇਸ਼ਨ ਹੈ ਜੀ, ਉਹਦੇ 'ਚ ਇਹੀ ਹੈ ਕਿ ਤੀਹ ਤਰੀਕ ਤੋਂ ਥੋੜ੍ਹਾ ਜਿਹਾ ਰਿਲੀਫ ਸਟਾਰਟ ਹੋ ਸਕਦਾ ਔਰ ਉਹਦੇ ਤੋਂ ਬਾਅਦ ਹਲੇ ਫਿਲਹਾਲ ਤਿੰਨ ਚਾਰ ਦਿਨ ਥੋੜ੍ਹੀ ਰਿਲੀਫ ਜ਼ਰੂਰ ਹੋ ਸਕਦੀ ਹੈ।
ਮਤਲਬ ਇੱਕ ਤਰੀਕ ਨੂੰ VOTING ਹੋਣੀ ਹੈ, ਤੁਹਾਨੂੰ ਲੱਗਦਾ ਹੈ ਕਿ ਇੱਕ ਤਰੀਕ ਨੂੰ ਕਿਹੋ ਜਿਹਾ ਮੌਸਮ ਰਹਿ ਸਕਦਾ, ਕਿ ਕਿੰਨੀ ਕੁ ਪਰੇਸ਼ਾਨੀ ਹੋਵੇਗੀ ਵੋਟਰਾਂ ਨੂੰ ਅਤੇ ਪੋਲਿੰਗ ਸਟਾਫ ਨੂੰ?
ਜੀ, ਹੀਟ ਵੇਵ ਕੰਡੀਸ਼ਨਸ ਹਲੇ ਕਮਿੰਗ ਡੇਜ਼ ਬਣੇ ਰਹਿਣ ਦੀ ਪ੍ਰੈਡਿਕਸ਼ਨ ਤਾਂ ਹੈ, ਕਿਉਂਕਿ ਅਸੀਂ ਹਲੇ ਕਿਸੇ ਤਰ੍ਹਾਂ ਦਾ ਕੋਈ ਸਿਸਟਮ ਦੀ ਡਿਵੈਲਪਮੈਂਟ ਨਹੀਂ ਦੇਖ ਰਹੇ। ਸੋ ਬਾਰਿਸ਼ ਦੀ ਕੋਈ ਪ੍ਰੈਡਿਕਸ਼ਨ ਨਹੀਂ ਹੈ, ਬਟ ਜੋ ਇੰਟੈਂਸਿਟੀ ਹੁਣ ਚੱਲ ਰਹੀ ਹੈ, ਤੀਹ ਤਰੀਕ ਤੋਂ ਬਾਅਦ ਇਹ ਵਾਲੀ ਇੰਟੈਂਸਿਟੀ ਥੋੜ੍ਹੀ ਜਿਹੀ ਘੱਟ ਜ਼ਰੂਰ ਸਕਦੀ ਹੈ।
ਮਤਲਬ ਗਰਮੀ ਰਹੇਗੀ, ਥੋੜ੍ਹੀ ਘੱਟ ਜਾਏਗੀ।
ਜੀ ਜੀ ਬਿਲਕੁਲ ਜੀ, ਗਰਮੀ ਤਾਂ ਰਹੇਗੀ ਕਿਉਂਕਿ ਫਿਲਹਾਲ ਬਾਰਿਸ਼ ਦੀ ਹਲੇ ਆਉਣ ਵਾਲੇ ਦਿਨਾਂ ਦੇ ਵਿੱਚ ਕੋਈ ਪ੍ਰੈਡਿਕਸ਼ਨ ਨਹੀਂ ਹੈ।
ਲੋਕਾਂ ਨੂੰ ਕੀ ਕਹਿਣਾ ਚਾਹੋਗੇ? ਲੋਕਾਂ ਨੂੰ ਕੀ?
ਅ, ਲੋਕਾਂ ਨੂੰ ਅਸੀਂ ਇਹੀ ਸਲਾਹ ਦੇ ਸਕਦੇ ਹਾਂ ਜੀ ਕਿ ਗਿਆਰਾਂ ਤੋਂ ਚਾਰ ਵਜੇ ਤੱਕ ਜਿਹੜੇ ਇੰਟੈਂਸ ਹੀਟ ਆਵਰਸ ਹੁੰਦੇ ਨੇ, ਉਦੋਂ ਉਹਨਾਂ ਨੂੰ ਘਰਾਂ ਤੋਂ ਨਹੀਂ ਨਿਕਲਣਾ ਚਾਹੀਦਾ। ਜਿੰਨਾ ਪੋਸੀਬਲ ਹੋ ਸਕੇ ਡਾਇਰੈਕਟ ਐਕਸਪੋਜ਼ਰ ਅਵੋਇਡ ਕਰੋ। ਬਹੁਤ ਜ਼ਰੂਰੀ ਹੈ ਤਾਂ ਹੀ ਘਰੋਂ ਨਿਕਲੋ, ਅਦਰਵਾਈਜ਼ ਗੁਰੇਜ਼ ਕਰੋ ਔਰ ਹੈਲਦੀ ਡਾਈਟ ਲਓ, ਵੱਧ ਤੋਂ ਵੱਧ ਲਿਕੁਇਡਸ ਲਓ, ਬਾਡੀ ਨੂੰ ਹਾਈਡਰੇਟਡ ਰੱਖੋ ਔਰ ਜਦੋਂ ਵੀ ਘਰ ਘਰ ਤੋਂ ਬਾਹਰ ਜਾਂਦੇ ਹੋ ਤਾਂ ਆਪਦਾ ਸਿਰ ਕਵਰਡ ਰੱਖੋ ਔਰ ਬਾਕੀ ਬਾਡੀ ਪਾਰਟਸ ਵੀ ਸਾਰੇ ਕਵਰਡ ਰੱਖੋ ਤਾਂ ਕਿ ਹੀਟ ਸਟ੍ਰੈਸ ਦਾ ਬਾਡੀ 'ਤੇ ਜ਼ਿਆਦਾ ਇਫੈਕਟ ਨਾ ਹੋ ਸਕੇ।